ਚੌਮਾਸੇ ਦੇ ਦਿਨਾਂ ਵਿੱਚ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਸ੍ਰੀ ਕਰਤਾਰਪੁਰ ਸਾਹਿਬ ਤੋਂ ਬਿਆਸ ਦਰਿਆ ਦੇ ਕਿਨਾਰੇ ਵਿਚਰਦੇ ਹੋਏ ਦੁਆਬੇ ਵਾਲੇ ਪਾਸੇ ਤੋਂ ਦਰਿਆ ਬਿਆਸ ਪਾਰ ਕਰਕੇ ਰੋਹੇਲੇ ਨਗਰ ਦੇ ਉੱਚੇ ਸਥਾਨ ਤੇ ਡੇਰਾ ਲਾਇਆ। Sri Hargobindpur Sahib ਨਗਰ ਪਹਿਲਾਂ ਪੰਦਰਾਂ ਸੌ ਸਤਾਸੀ ਈਸਵੀ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਆਬਾਦ ਕੀਤਾ ਸੀ, ਪਰ ਬਾਅਦ ਵਿੱਚ ਚੰਦੂ ਦੀ ਸ਼ਹਿ ਤੇ ਭਗਵਾਨ ਦਾਸ ਘਰੇੜ ਖੱਤਰੀ ਨੇ ਇੱਥੇ ਕਬਜ਼ਾ ਕਰ ਲਿਆ ਸੀ। ਜਦੋਂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਸੋਲਾਂ ਸੌ ਤੀਹ ਈਸਵੀ ਵਿੱਚ ਗੁਰਦੁਆਰਾ ਸ੍ਰੀ ਗ੍ਰੰਥੀਆਂ ਸਾਹਿਬ ਵਾਲੇ ਅਸਥਾਨ ਤੇ ਡੇਰਾ ਲਾਇਆ ਤਾਂ ਭਗਵਾਨ ਦਾਸ ਘਰੇੜ ਨੇ ਗੁਰੂ ਪਾਤਸ਼ਾਹ ਜੀ ਦਾ ਵਿਰੋਧ ਕੀਤਾ ਤੇ ਵੱਡੇ ਗੁਰੂ ਸਾਹਿਬਾਨ ਜੀ ਨੂੰ ਵੀ ਮੰਦੇ ਬੋਲ ਬੋਲੇ, ਜਿਸ ਕਰਕੇ ਗੁਰੂ ਸਾਹਿਬ ਜੀ ਦਾ ਹੁਕਮ ਲੈ ਕੇ ਸਿੱਖਾਂ ਨੇ ਇਸ ਦੀ ਖੂਬ ਮਾਰ ਕੁਟਾਈ ਕੀਤੀ ਤੇ ਇਹਦੀ ਮੌਤ ਹੋ ਗਈ, ਜਿਸ ਤੋਂ ਬਾਅਦ ਇਸ ਨੂੰ ਦਰਿਆ ਵਿੱਚ ਸੁੱਟ ਦਿੱਤਾ ਗਿਆ। ਆਪਣੇ ਪਿਤਾ ਦੀ ਮੌਤ ਦੀ ਖਬਰ ਸੁਣ ਕੇ ਘਰੇੜ ਦੇ ਪੁੱਤਰ ਰਤਨ ਚੰਦ ਨੇ ਪਾਪੀ ਚੰਦੂ ਦੇ ਪੁੱਤਰ ਕਰਮ ਚੰਦ ਨੂੰ ਨਾਲ ਲੈ ਕੇ ਜਲੰਧਰ ਦੇ ਸੂਬੇਦਾਰ ਅਬਦੁੱਲਾ ਖਾਨ ਕੋਲ ਫਰਿਆਦ ਕੀਤੀ। ਇਹਨਾਂ ਦੀ ਗੱਲ ਮੰਨ ਕੇ ਅਬਦੁੱਲਾ ਖਾਨ ਫੌਜ ਲੈ ਕੇ ਗੁਰੂ ਪਾਤਸ਼ਾਹ ਜੀ ਤੇ ਹਮਲਾਵਰ ਹੋਇਆ ਤੇ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਜੀ ਦੇ ਇਸੇ ਅਸਥਾਨ ਤੇ ਤਿੰਨ ਦਿਨ ਭਿਆਨਕ ਜੰਗ ਹੋਈ। ਇਸ ਜੰਗ ਵਿੱਚ ਰਤਨ ਚੰਦ, ਕਰਮ ਚੰਦ, ਅਬਦੁੱਲਾ ਖਾਨ, ਅਬਦੁੱਲਾ ਖਾਨ ਦੇ ਪੁੱਤਰ ਨਬੀ ਬਖਸ਼ ਤੇ ਕਰੀਮ ਬਖਸ਼ ਸਮੇਤ ਵੈਰੀ ਦੀ ਕਾਫੀ ਫੌਜ ਮਾਰੀ ਗਈ ਤੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਫਤਿਹ ਹੋਈ। ਜੰਗ ਤੋਂ ਬਾਅਦ ਗੁਰੂ ਪਿਤਾ ਜੀ ਨੇ ਇਸ ਪਾਵਨ ਅਸਥਾਨ ਤੇ ਕਮਰ ਕੱਸਾ ਖੋਲ੍ਹਿਆ ਅਤੇ ਦਮ ਲਿਆ, ਜਿਸ ਤੋਂ ਬਾਅਦ ਇਸ ਅਸਥਾਨ ਦਾ ਨਾਂ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਜੀ ਕਰਕੇ ਪ੍ਰਸਿੱਧ ਹੋਇਆ। ਇੱਥੇ ਹੋਈ ਜੰਗ ਵਿੱਚ ਗੁਰੂ ਸਾਹਿਬ ਜੀ ਵੱਲੋਂ ਵੀ ਬੜੀਆਂ ਮਹਾਨ ਸ਼ਖਸੀਅਤਾਂ ਸ਼ਹੀਦ ਹੋਈਆਂ, ਜਿਨ੍ਹਾਂ ਵਿੱਚ ਭਾਈ ਜੱਟੂ ਜੀ, ਭਾਈ ਸਖਤੂ ਜੀ, ਭਾਈ ਕਲਿਆਣਾ ਜੀ, ਭਾਈ ਪਰਸਰਾਮ ਜੀ, ਭਾਈ ਨਾਨੂ ਜੀ ਜੋ ਕਿ ਸ਼ਹੀਦ ਭਾਈ ਮਨੀ ਸਿੰਘ ਜੀ ਦੇ ਦਾਦਾ ਜੀ ਦੇ ਭਰਾ ਸਨ, ਭਾਈ ਪਿਰਾਗਾ ਜੀ ਜੋ ਕਿ ਸ਼ਹੀਦ ਭਾਈ ਮਤੀ ਦਾਸ ਜੀ ਤੇ ਸ਼ਹੀਦ ਭਾਈ ਸਤੀ ਦਾਸ ਜੀ ਦੇ ਪੜਦਾਦਾ ਜੀ ਸਨ, ਅਤੇ ਭੱਟ ਮਥਰਾ ਜੀ ਜਿਨ੍ਹਾਂ ਦੀ ਬਾਣੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ। ਇਹਨਾਂ ਮੁਖੀ ਸਿੰਘਾਂ ਦੇ ਨਾਮ ਸ਼ਾਮਲ ਹਨ। ਤੇ ਇਸ ਗੁਰੂ ਧਾਮ ਵਿਖੇ ਇੱਕ ਦੀਵਾਨ ਹਾਲ ਵੀ ਹੈ, ਜਿਹੜਾ ਭੱਟ ਮਥਰਾ ਜੀ ਦੇ ਨਾਂ ਤੇ ਬਣਿਆ ਹੋਇਆ ਹੈ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਸ਼ਹੀਦ ਸਿੰਘਾਂ ਦਾ ਸੰਸਕਾਰ ਕੀਤਾ ਤੇ ਤੁਰਕਾਂ ਦੀਆਂ ਲਾਸ਼ਾਂ ਨੂੰ ਟੋਏ ਪੁਟਵਾ ਕੇ ਦਫਨਾਇਆ ਤੇ ਉਸ ਉੱਪਰ ਸੁੰਦਰ ਥੜਾ ਉਸਾਰਿਆ। ਅਬਦੁੱਲੇ ਖਾਨ ਕੀ ਸ਼ਹਿ ਸਰਦਾਰਨ ਔਰ ਦਫਨ ਕਰ ਤਿਨ ਉਪਰੈ ਰਚਵਾ ਊਚਾ ਠੌਰ, ਤਾਂ ਪਰ ਬੈਠੇ ਸਤਿਗੁਰੂ ਨਾਮ ਦਮਦਮਾ ਕੀਠ, ਦਸ ਬਰੈ ਹਜ਼ਾਰ ਤੁਰਕ ਮਾਰਿਓ ਜੋ ਥਾਂ ਤਹਿ ਪੀਨ।
ਉਸ ਥੜੇ ਉੱਪਰ ਬੈਠ ਕੇ ਗੁਰੂ ਪਾਤਸ਼ਾਹ ਜੀ ਨੇ ਦੀਵਾਨ ਸਜਾਇਆ ਤੇ ਬਚਨ ਕੀਤਾ ਕਿ ਕੋਈ ਵੀ ਸਿੱਖ ਸ੍ਰੀ ਜਪਜੀ ਸਾਹਿਬ ਜੀ ਦਾ ਲਗਾ ਮਾਤਰਾ ਸਹਿਤ ਸ਼ੁੱਧ ਪਾਠ ਸੁਣਾਵੇ। ਤਾਂ ਭਾਈ ਗੋਪਾਲਾ ਜੀ ਨੇ ਪਾਠ ਸੁਣਾਉਣਾ ਆਰੰਭ ਕੀਤਾ। ਭਾਈ ਸਾਹਿਬ ਜੀ ਨੇ ਬੜੇ ਹੀ ਪ੍ਰੇਮ ਨਾਲ ਇੱਕ ਮਨ ਇੱਕ ਚਿੱਤ ਹੋ ਕੇ ਪਾਠ ਦੀ ਹਾਜ਼ਰੀ ਭਰੀ। ਜਦੋਂ ਸ੍ਰੀ ਜਪਜੀ ਸਾਹਿਬ ਜੀ ਦੇ ਪਾਠ ਦੀ ਸਮਾਪਤੀ ਹੋਣ ਲੱਗੀ ਤਾਂ ਧੰਨ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਜੀ ਦੇ ਮਨ ਵਿੱਚ ਆਇਆ ਕਿ ਭਾਈ ਗੋਪਾਲਾ ਜੀ ਨੇ ਇੰਨਾ ਪਿਆਰਾ ਤੇ ਸ਼ੁੱਧ ਪਾਠ ਇਕਾਗਰ ਮਨ ਨਾਲ ਸੁਣਾਇਆ ਹੈ ਤੇ ਇਹਨਾਂ ਨੂੰ ਗੁਰਗੱਦੀ ਹੀ ਦੇ ਦਿੱਤੀ ਜਾਵੇ, ਭਾਵ ਗੁਰੂ ਘਰ ਦੀ ਸਤਵੀਂ ਗੱਦੀ ਤੇ ਇਹਨਾਂ ਨੂੰ ਬਿਠਾ ਦੇਣਾ ਹੈ। ਪਰ ਭਾਈ ਗੋਪਾਲਾ ਜੀ ਜਦੋਂ ਸ਼ਲੋਕ ਪੜ੍ਹਨ ਲੱਗੇ ਤਾਂ ਉਹਨਾਂ ਦੇ ਮਨ ਵਿੱਚ ਇੱਕ ਫੁਰਨਾ ਆ ਗਿਆ। ਦੋ ਚਾਰ ਦਿਨ ਪਹਿਲਾਂ ਹੀ ਭਾਈ ਸੁਭਾਗਾ ਜੀ ਪੰਜ ਘੋੜੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਲੈ ਕੇ ਆਏ ਸਨ। ਇਹ ਘੋੜੇ ਬਹੁਤ ਹੀ ਸੋਹਣੇ ਸਨ। ਗੁਰੂ ਪਾਤਸ਼ਾਹ ਜੀ ਨੇ ਇੱਕ ਘੋੜਾ ਆਪਣੇ ਲਈ ਰੱਖ ਲਿਆ, ਇੱਕ ਆਪਣੇ ਸਾਹਿਬਜ਼ਾਦੇ ਬਾਬਾ ਗੁਰਦਿੱਤਾ ਜੀ ਨੂੰ ਭੇਜ ਦਿੱਤਾ, ਇੱਕ ਭਾਈ ਬਿਧੀ ਚੰਦ ਜੀ ਨੂੰ ਦੇ ਦਿੱਤਾ, ਇੱਕ ਆਪ ਜੀ ਨੇ ਪੈਂਦੇ ਖਾਨ ਨੂੰ ਦੇ ਦਿੱਤਾ ਤੇ ਇੱਕ ਘੋੜਾ ਬਾਕੀ ਸੀ। ਜਿਸ ਕਰਕੇ ਭਾਈ ਗੋਪਾਲਾ ਜੀ ਦੇ ਮਨ ਵਿੱਚ ਇਹ ਫੁਰਨਾ ਆ ਗਿਆ ਕਿ ਗੁਰੂ ਪਿਤਾ ਜੀ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਸੁਣ ਕੇ ਇੰਨੇ ਖੁਸ਼ ਹੋ ਜਾਣ ਕਿ ਮੈਨੂੰ ਉਹ ਪੰਜਵਾਂ ਘੋੜਾ ਦੇ ਦੇਣ। ਪਾਠ ਦੀ ਸਮਾਪਤੀ ਤੋਂ ਬਾਅਦ ਗੁਰੂ ਪਿਤਾ ਜੀ ਨੇ ਭਾਈ ਸਾਹਿਬ ਜੀ ਨੂੰ ਘੋੜਾ ਦੇ ਦਿੱਤਾ ਤੇ ਕਿਹਾ, ਭਾਈ ਗੋਪਾਲਾ ਜੀ, ਅੱਜ ਅਸੀਂ ਤੁਹਾਨੂੰ ਗੁਰਗੱਦੀ ਦੇਣਾ ਚਾਹੁੰਦੇ ਸੀ, ਪਰ ਤੁਹਾਡਾ ਫੁਰਨਾ ਹੀ ਘੋੜੇ ਦਾ ਸੀ, ਇਸ ਕਰਕੇ ਤੁਹਾਨੂੰ ਘੋੜਾ ਹੀ ਬਖਸ਼ਦੇ ਹਾਂ ਤੇ ਹੁਣ ਵੀ ਤੁਹਾਡਾ ਜਨਮ ਮਰਨ ਕਟਿਆ ਗਿਆ। ਤੇ ਇਸ ਤਰ੍ਹਾਂ ਗੁਰੂ ਪਿਤਾ ਜੀ ਨੇ ਸਿੱਖਾਂ ਨੂੰ ਸ਼ੁੱਧ ਗੁਰਬਾਣੀ ਦਾ ਮਹਾਤਮ ਨਿਸ਼ਚੈ ਕਰਵਾਇਆ। ਅੱਜ ਵੀ ਜੋ ਗੁਰਸਿੱਖ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਜੀ ਦੇ ਇਸ ਪਾਵਨ ਅਸਥਾਨ ਤੇ ਗੁਰੂ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਕਰਦਾ ਹੈ ਤਾਂ ਉਸ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਇਸ ਅਸਥਾਨ ਤੇ ਹੀ ਗੁਰੂ ਜੀ ਨੇ ਪੰਡਿਤ ਨਿਤਾਨੰਦ ਜੀ ਪਾਸੋਂ ਕਥਾ ਕਰਵਾਈ ਤੇ ਉਹਨਾਂ ਦੇ ਮਨ ਦੇ ਸ਼ੰਕੇ ਦੂਰ ਕੀਤੇ, ਜਿਸ ਤੋਂ ਬਾਅਦ ਨਿਤਾਨੰਦ ਜੀ ਨੇ ਸਿੱਖੀ ਧਾਰਨ ਕੀਤੀ। ਇੱਥੋਂ ਹੀ ਗੜੀਆ ਜੀ ਆਦਿ ਸਿੱਖਾਂ ਨੂੰ ਗੁਰੂ ਜੀ ਨੇ ਪ੍ਰਚਾਰ ਕਰਨ ਵਾਸਤੇ ਭੇਜਿਆ ਤੇ ਇਸੇ ਹੀ ਅਸਥਾਨ ਤੇ ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਗੁਰੂ ਪਿਤਾ ਜੀ ਦੇ ਦਰਸ਼ਨ ਕਰਨ ਆਏ। ਬਾਅਦ ਵਿੱਚ ਇੱਥੋਂ ਹੀ ਗੁਰੂ ਸਾਹਿਬ ਜੀ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਦੇ ਅੰਤਮ ਸਮੇਂ ਰਮਦਾਸ ਪੁੱਜੇ। ਜੇ ਆਪ ਜੀ ਨੂੰ ਵੀਡੀਓ ਵਧੀਆ ਲੱਗੀ ਹੋਵੇ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।